ਖਾਲਿਸਤਾਨ ਲਹਿਰ ਨੂੰ ਵਧਾਉਣ ਅਤੇ ਹਿੰਦੂ ਲੀਡਰਾਂ ਦੀ ਟਾਰਗੇਟ ਕਿਲਿੰਗ ਕਰਨ ਵਾਲੇ ਗੈਂਗਸਟਰਾਂ ਦੀ ਬਟਾਲਾ ਪੁਲਿਸ ਨੇ ਤਰਨ ਤਾਰਨ ਵਿਖੇ ਜਾ ਕੇ ਕੀਤੀ ਪ੍ਰਾਪਰਟੀ ਫਰੀਜ਼। ਇਹ ਮਾਮਲਾ 2023 ਦਾ ਹੈ, ਜਦੋਂ ਇੱਕ ਸ਼ਿਵ ਸੈਨਾ ਦੇ ਹਿੰਦੂ ਲੀਡਰ ਤੇ ਉਸ ਦੀ ਦੁਕਾਨ ਤੇ ਪਹੁੰਚ ਕੇ ਸ਼ਰੇਆਮ ਦਿਨ ਦਿਹਾੜੇ ਗੋਲੀ ਚੱਲੀ। ਇਸ ਗੋਲੀ ਦੌਰਾਨ ਸ਼ਿਵ ਸੈਨਾ ਲੀਡਰ ਅਤੇ ਉਸ ਦੇ ਬੇਟਾ ਭਤੀਜਾ ਜ਼ਖਮੀ ਹੋਏ ਸਨ, ਜਿਸ ਮਗਰੋਂ ਪੁਲਿਸ ਨੇ ਕਾਰਵਾਈ ਕੀਤੀ, ਕੁਝ ਲੋਕਾਂ ਨੂੰ ਗ੍ਰਿਫਤਾਰ ਕੀਤਾ। ਗ੍ਰਿਫਤਾਰੀ ਮਗਰੋਂ ਪੁਲਿਸ ਨੇ ਮੁਸਤੈਦੀ ਦਿਖਾਉਂਦਿਆਂ ਪਤਾ ਕਰਵਾਇਆ ਕਿ ਇਹਨਾਂ ਨੂੰ ਪੈਸੇ ਦੀ ਫੰਡਿੰਗ ਕਿੱਥੋਂ ਹੋਈ ਹੈ। ਡੀਐਸਪੀ ਸਿਟੀ ਬਟਾਲਾ ਸੰਜੀਵ ਕੁਮਾਰ ਨੇ ਜਾਣਕਾਰੀ ਦਿੱਤੀ ਕਿ ਇਹਨਾਂ ਨੂੰ ਵਿਦੇਸ਼ ਤੋਂ ਪੈਸੇ ਹਿੰਦੂ ਲੀਡਰਾਂ ਨੂੰ ਟਾਰਗੇਟ ਕਰਨ ਲਈ ਆਏ ਸਨ। ਇੱਥੋਂ ਤੱਕ ਕਿ ਚੰਡੀਗੜ੍ਹ ਦੇ ਇੱਕ ਵੱਡੇ ਮਸ਼ਹੂਰ ਪੱਤਰਕਾਰ ਦੀ ਵੀ ਇਹਨਾਂ ਨੇ ਰੇਕੀ ਕੀਤੀ ਸੀ, ਪਰ ਪੱਤਰਕਾਰ ਤੇ ਗੋਲੀ ਚਲਾਉਣੀ ਇਹਨਾਂ ਲਈ ਸੰਭਵ ਨਹੀਂ ਹੋਇਆ, ਜਿਸ ਮਗਰੋਂ ਪੁਲਿਸ ਨੇ ਕਾਰਵਾਈ ਕਰਦੇ ਹੋਏ ਇਹਨਾਂ ਗੈਂਗਸਟਰਾਂ ਦੀ ਪ੍ਰਾਪਰਟੀ ਫਰੀਜ਼ ਕਰ ਦਿੱਤੀ ਹੈ। ਹੁਣ ਪ੍ਰਾਪਰਟੀ ਨਾ ਤਾਂ ਵੇਚ ਸਕਣਗੇ, ਨਾ ਹੀ ਕਿਸੇ ਨੂੰ ਗਹਿਣੇ ਰੱਖ ਸਕਣਗੇ ਅਤੇ ਨਾ ਹੀ ਕਿਸੇ ਹੋਰ ਦੇ ਨਾਮ ਬਦਲੀ ਕਰ ਸਕਣਗੇ। ਪ੍ਰਾਪਰਟੀ ਫਰੀਜ਼ ਕਰਨ ਮਗਰੋਂ ਜੇਲ੍ਹ ਵਿੱਚ ਬੈਠੇ ਇਹਨਾਂ ਗੈਂਗਸਟਰਾਂ ਨੂੰ ਨੋਟਿਸ ਵੀ ਭਿਜਵਾ ਦਿੱਤਾ ਗਿਆ। ਤੁਸੀਂ ਦੇਖ ਰਹੇ ਹੋ News Reader Punjab ਤੇ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਜੀ, ਮਾਮਲਾ ਕੀ ਹੈ ਔਰ ਕਿੰਨੀ ਪ੍ਰਾਪਰਟੀ ਫਰੀਜ਼ ਕੀਤੀ ਹੈ?
ਇਹ ਮਾਮਲਾ 24/6/2023 ਦਾ ਹੈ ਜੀ। ਉਦੋਂ ਇੱਥੇ ਦੋ ਅਣਪਛਾਤੇ ਵਿਅਕਤੀ ਆਏ ਸੀ ਰਾਜੀਵ ਮਹਾਜਨ ਦੀ ਦੁਕਾਨ ਤੇ, ਇੱਕ ਸ਼ਿਵ ਸੈਨਾ ਲੀਡਰ ਹੈ, ਉਹ ਸੀ, ਉਹਦਾ ਲੜਕਾ ਸੀ ਤੇ ਉਹਦਾ ਭਤੀਜਾ ਸੀ, ਉਹਨਾਂ ਨੂੰ ਗੋਲੀਆਂ ਮਾਰ ਕੇ ਤੇ ਇੱਥੇ ਜ਼ਖਮੀ ਕਰ ਗਏ ਸੀ, ਜਿੱਥੇ 103 ਨੰਬਰ ਪਰਚਾ ਦਰਜ ਹੋਇਆ ਸੀ ਥਾਣਾ ਸਿਟੀ ਵਿੱਚ 307 ਦਾ ਤੇ ਹੋਰ ਆਰਮਜ਼ ਐਕਟ ਦੀਆਂ ਜਿਹੜੀ ਸੈਕਸ਼ਨਸ ਲੱਗੀ। ਜਦੋਂ ਫਿਰ ਇਹਨਾਂ ਨੂੰ ਗ੍ਰਿਫਤਾਰ ਕੀਤਾ, ਪਹਿਲੇ ਇਹਦੇ ਵਿੱਚ ਇੱਕ ਵਿਅਕਤੀ ਗ੍ਰਿਫਤਾਰ ਕਰ ਲਿਆ ਦਲਵੀਰ ਸਿੰਘ। ਦਲਵੀਰ ਸਿੰਘ ਸੁਲਤਾਨਵਿੰਡ ਦਾ ਰਹਿਣ ਵਾਲਾ ਸੀ ਤੇ ਉਹਦੀ ਫਿਰ ਪੁੱਛਗਿੱਛ ਤੇ ਜਿਹੜਾ ਦੂਸਰਾ ਵਿਅਕਤੀ ਸੀ ਜਸ਼ਨ, ਜਸ਼ਨ ਉਹ ਕਿਲ੍ਹਾ ਕਵੀ ਸੰਤੋਖ ਸਿੰਘ ਤਰਨ ਤਾਰਨ ਦਾ ਰਹਿਣ ਵਾਲਾ ਸੀ। ਇਹ ਉਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ। ਫਿਰ ਜਦੋਂ ਉਹਨਾਂ ਦੀ ਪੁੱਛਗਿੱਛ ਦੇ ਵਿੱਚ ਆਈ ਤਾਂ ਉਦੋਂ ਪਤਾ ਲੱਗਾ ਕਿ ਇਹਨਾਂ ਦੇ ਜਿਹੜੇ WhatsApp ਦੇ ਜਾਂ ਸਿਗਨਲ ਐਪ ਤੇ ਇਹਨਾਂ ਦੇ ਹੈਂਡਲਰ ਹੈਗੇ ਸੀ ਵਿੱਚ ਲਖਵਿੰਦਰ ਸਿੰਘ, ਦੇਵ ਸਿੰਘ, ਜਗਦੀਸ਼ ਸਿੰਘ, ਅਮਿਤ, ਜੋ ਕਿ ਇਹਨਾਂ ਦੇ ਵਿੱਚੋਂ ਕਈ ਦੋ ਵਿਅਕਤੀ ਜਿਹੜੇ ਮੱਧ ਪ੍ਰਦੇਸ਼ ਦੇ, ਤਿੰਨ ਬੰਦੇ, ਜਗਦੀਸ਼, ਅਮਿਤ ਔਰ ਦੇਵ, ਉਧਰ ਦੇ ਰਹਿਣ ਵਾਲੇ। ਦੇਵ ਦੀ ਹਜੇ ਆਇਡੈਂਟੀਟੀ ਹਜੇ ਐਸਟੈਬਲਿਸ਼ ਨਹੀਂ ਹੋਈ, ਸਿਗਨਲ ਐਪ ਦੇ ਉਹਦੀ ਆਈਡੀ ਬਣੀ ਸੀ ਤੇ ਉੱਥੋਂ ਇਹਨਾਂ ਨੂੰ ਪੈਸੇ ਸਪਲਾਈ ਕੀਤੇ ਜਾਂਦੇ ਸੀ ਤਾਂ ਕਿ ਉਹ ਦੇਸ਼ ਵਿਰੋਧੀ ਜਿਹੜੀਆਂ ਗਤੀਵਿਧੀਆਂ ਜਾਂ ਜਿਸ ਤਰ੍ਹਾਂ ਖਾਲਿਸਤਾਨੀ ਲਹਿਰ ਨੂੰ ਅੱਗੇ ਵਧਾ ਸਕਣ ਤੇ ਹਿੰਦੂ ਲੀਡਰਾਂ ਨੂੰ ਇਸ ਤਰ੍ਹਾਂ ਟਾਰਗੇਟ ਕਰਕੇ ਕਰ ਸਕਣ। ਪੁੱਛਗਿੱਛ ਵਿੱਚ ਇਹ ਵੀ ਆਇਆ ਸੀ ਕਿ ਇਹਨਾਂ ਨੇ ਇੱਕ ਵੱਡੇ ਪੱਤਰਕਾਰ ਤੇ ਵੀ ਚੰਡੀਗੜ੍ਹ ਦੀ ਇੱਕ ਰੈਕੀ ਕੀਤੀ ਸੀ। ਫਿਰ ਇਹ ਗੱਲਾਂ ਸਾਹਮਣੇ ਆਉਣ ਤੇ ਫਿਰ ਇਹਦੇ ਵਿੱਚ ਕਿਉਂ ਦੇਸ਼ ਵਿਰੋਧੀ ਜਾਂ ਗੈਰ ਕਾਨੂੰਨੀ ਗਤੀਵਿਧੀਆਂ ਦੇ ਵਿੱਚ ਮੁਲੱਵਿਸ ਹੋਣ ਕਰਕੇ ਇਹਨਾਂ ਤੇ ਫਿਰ ਯੂਆਪਾ ਐਕਟ ਵੀ ਅਸੀਂ ਐਡ ਕੀਤਾ ਸੀ। ਉਹ ਯੂਆਪਾ ਐਕਟ ਦੇ ਵਿੱਚ ਫਿਰ ਅੱਗੇ ਪ੍ਰੋਸੀਡਿੰਗ ਚੱਲ ਕੇ ਜਿਹੜੇ ਬੰਦੇ ਗ੍ਰਿਫਤਾਰ ਹੋਏ, ਉਹ ਤੇ ਅਦਾਲਤ 'ਚ ਦੇ ਦਿੱਤਾ ਸੀ ਚਲਾਨ। ਬਟ ਇਹਨਾਂ ਦਾ ਇੱਕ ਹੋਰ ਇਹਨਾਂ ਨੂੰ ਇੱਕ ਡੈਟਰੈਂਟ ਅਸੀਂ ਸਟੈਪ ਅੱਗੇ ਚੁੱਕਦੇ ਹੋਏ ਕੰਪੀਟੈਂਟ ਅਥਾਰਟੀ ਵੱਲੋਂ ਇਹਨਾਂ ਦੀਆਂ ਪ੍ਰਾਪਰਟੀਆਂ ਵੀ ਫਰੀਜ਼ ਕੀਤੀਆਂ ਗਈਆਂ, ਜਿੱਦਾਂ ਜਿਨ੍ਹਾਂ ਦੇ ਵਿੱਚੋਂ ਜਿਹੜਾ ਲਖਵਿੰਦਰ ਸਿੰਘ ਹੈ ਤੇ ਇੱਕ ਲਖਵਿੰਦਰ ਸਿੰਘ ਤੇ ਰੈਸ਼ੀਆਣਾ ਪਿੰਡ ਦਾ ਹੈਗਾ ਜੀ, ਤੇ ਦੂਸਰੇ ਪਾਸੇ ਇੱਕ ਹੋਰ ਸੀ ਇਹਦੇ 'ਚ ਇੰਦਰਜੀਤ ਸਿੰਘ। ਇਹ ਦੋਵੇਂ ਰੈਸ਼ੀਆਣਾ ਪਿੰਡ ਤਰਨ ਤਾਰਨ ਦੇ ਸੀ ਤੇ ਇੱਕ ਜਿਹੜਾ ਜਸ਼ਨ ਸੀ, ਜਿਹੜਾ ਇੱਥੇ ਗੋਲੀਬਾਰੀ ਵਿੱਚ ਸ਼ਾਮਲ ਸੀ, ਉਹ ਕਿਲਾ ਕਵੀ ਸੰਤੋਖ ਸਿੰਘ ਦਾ ਸੀ। ਉਹਨਾਂ ਦੀਆਂ ਪ੍ਰਾਪਰਟੀਆਂ ਅਸੀਂ ਫਰੀਜ਼ ਕਰਕੇ ਤੇ ਉਹਨਾਂ ਦੇ ਆਰਡਰ ਪੇਸਟ ਕਰ ਦਿੱਤੇ ਨੇ ਜੀ, ਤੇ ਅਗਾਂਹ ਉਹਨਾਂ ਦਾ ਕੰਪੀਟੈਂਟ ਅਥਾਰਟੀ ਨੂੰ ਵੀ ਉਹਦਾ ਫਰਦਰ ਪ੍ਰੋਸੀਡਿੰਗ ਲਈ ਲਿਖ ਕੇ ਭੇਜ ਦਿੱਤਾ ਜੀ।